DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਪੱਬਾ ਪਾਰ ਜਿੱਥੇ ਪੰਜਾਬ ਸਰਕਾਰ ਆ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੀ ਜਿਹੜੀਆਂ ਕਾਰਵਾਈਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀਤੇ ਜਾਂਦੇ। ਪਠਾਨਕੋਟ 'ਚ ਮੌਜੂਦ ਆ, ਪਠਾਨਕੋਟ ਸਾਡੇ ਨਾਲ ਇਸ ਵੇਲੇ DSP city ਸੁਮੇਰ ਸਿੰਘ ਮਾਨ ਮੌਜੂਦ ਨੇ। ਸਾਰੀ ਗੱਲ
ਨੌਜਵਾਨਾਂ ਦੇ ਵਿਦੇਸ਼ਾਂ 'ਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੇ ਦਿੱਤੇ ਹੋਕੇ ਤੇ ਅਮਲ ਕਰਦਿਆਂ ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਤਹਿਤ ਸੂਬੇ 'ਚ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਰਹੀ ਹੈ। ਹਾਲ ਹੀ ਦੇ ਵਿੱਚ ਮਿਸ਼ਨ ਰੋਜ਼ਗਾਰ ਤਹਿਤ ਪੰਜਾਬ ਸਰਕਾਰ ਵੱਲੋਂ 497 ਨੌਜਵਾਨਾਂ ਨੂੰ ਵੱਖ-ਵੱਖ ਵਿਭਾਗਾਂ 'ਚ ਸਰਕਾਰੀ ਨੌਕਰੀਆਂ ਲਈ ਨਿਯੁਕਤੀ ਪੱਤਰ ਦਿੱਤੇ ਗਏ ਹਨ। ਮਾਨ ਸਰਕਾਰ ਵੱਲੋਂ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਨੌਜਵਾਨਾਂ ਨੂੰ 50,892 ਨੌਕਰੀਆਂ, ਉਹ ਵੀ ਬਿਨਾਂ ਕਿਸੇ ਸਿਫਾਰਿਸ਼ ਤੋਂ ਦਿੱਤੀਆਂ ਜਾ ਚੁੱਕੀਆਂ ਹਨ।
ਮੇਰੀ selection as a junior engineer civil Panchayati Raj department ਵਿੱਚ ਹੋਈ ਆ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਰ, ਜਿਵੇਂ ਮੇਰੀ ਗ੍ਰੈਜੂਏਸ਼ਨ ਮੁੱਕੀ, ਮੁੱਕਦੇ ਸਾਰ ਮੇਰਾ ਕੈਨੇਡਾ ਦੇ ਜਹਾਜ਼ ਨੂੰ ਹੱਥ ਪੈ ਗਿਆ ਤੇ ਮਾਨ ਸਾਹਿਬ ਦੀ ਸਰਕਾਰ ਨੇ ਹੱਥ ਫੜ ਕੇ ਕਹਿੰਦੇ ਵੀ ਲੈ ਵੀ ਪੰਜਾਬ ਦੀ ਸੇਵਾ 'ਚ ਆ ਜਾ ਤੂੰ।
50,892 ਨੌਕਰੀਆਂ ਔਰ ਇੱਕ ਵੀ ਰੁਪਈਆ ਕਿਸੇ ਦਾ ਲੱਗਿਆ ਹੋਵੇ ਕਿ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਪਈ ਹੋਵੇ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ, ਜਾਂ ਘੱਟ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਕਿ ਵੱਧ ਨੰਬਰਾਂ ਵਾਲੇ ਨੂੰ ਮੰਤਰੀ ਜਾਣਦਾ ਸੀ ਕੋਈ। ਜਿਹੜੀ ਮੈਰਿਟ ਬਣੂਗੀ, ਉਸ ਮੈਰਿਟ ਦੇ ਵਿੱਚ ਤੁਹਾਨੂੰ ਇੱਕ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ। ਮਿਸ਼ਨ ਰੋਜ਼ਗਾਰ ਜਿਹੜਾ ਇਹ ਲਗਾਤਾਰ ਇਸ ਤਰ੍ਹਾਂ ਜਾਰੀ ਰਹੂਗਾ।
ਬਾਤ ਕਰਾਂਗੇ ਕਿ ਕਿਵੇਂ ਜਿਹੜੀ ਹੈ ਇਸ ਮੁਹਿੰਮ ਨੂੰ ਜਿਹੜਾ ਆ ਅੰਜਾਮ ਤੱਕ ਜਿਹੜਾ ਪਹੁੰਚਾਇਆ ਜਾ ਰਿਹਾ। ਸਰ, ਸਵਾਗਤ ਹੈ ਜੀ DainikSavera ਤੇ।
ਧੰਨਵਾਦ ਜੀ, thank you.
Sir, ਯੁੱਧ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਹੈ ਸਟਾਰਟ ਹੋਈ ਹੈ, ਕਿਵੇਂ ਜਿਹੜੀਆਂ ਕਾਰਵਾਈਆਂ ਲਗਾਤਾਰ ਜਿਹੜੀਆਂ ਡਿਪਾਰਟਮੈਂਟ ਵੱਲੋਂ ਕੀਤੀਆਂ ਜਾ ਰਹੀਆਂ ਪਠਾਨਕੋਟ 'ਚ?
ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਵੀ ਜਿਹੜੀ ਆਪਣੀ ਮੀਟਿੰਗਸ ਹੋਈਆਂ ਉਹ 'ਚ ਦੱਸਿਆ ਕਿ ਵੀ ਜੀ ਗਵਰਨਮੈਂਟ ਆਫ ਪੰਜਾਬ the directions ਜਿਹੜੀਆਂ ਇੱਥੇ ਆਈਆਂ ਸਾਨੂੰ ਕਿ ਵੀ ਜਿਹੜੇ ਬੰਦੇ ਨਸ਼ੇ ਵੇਚ ਰਹੇ ਆ, ਉਹਦੀ ਸਪਲਾਈ 'ਚ ਇਨਵੋਲਵ ਹੈ ਜਾਂ ਉਹਦੀ ਸਮਗਲਿੰਗ 'ਚ ਇਨਵੋਲਵ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਇਹਦੇ ਬੇਸ 'ਤੇ ਹੀ ਜਿਹੜੇ ਮਾਨਯੋਗ ਆਪਣੇ SSP Pathankot, ਉਹਨਾਂ ਨੇ ਸਾਨੂੰ ਡਾਇਰੈਕਸ਼ਨਸ ਦਿੱਤੀਆਂ। ਆਪਾਂ 1 ਮਾਰਚ ਤੋਂ ਹੀ ਮਤਲਬ ਸਪੈਸ਼ਲ ਡਰਾਈਵ ਇਹ ਸਟਾਰਟ ਕੀਤੀ ਹੈ ਅਤੇ ਮੇਰੇ ਏਰੀਏ 'ਚ ਹੀ ਹੁਣ ਤੱਕ ਤਕਰੀਬਨ ਆਪਾਂ 7 ਮੁਕੱਦਮੇ ਦੇ ਚੁੱਕੇ ਹਾਂ ਅਤੇ ਅੱਜ ਵੀ ਇੱਕ ਮੁਕੱਦਮਾ ਨੰਗਲਭੂਰ 'ਚ ਜਿਹੜਾ ਉਹ ਇਨ ਪ੍ਰੋਸੈਸ ਹੈ। ਅਤੇ ਲਗਾਤਾਰ ਆਪਾਂ ਜਿਹੜੇ ਲਿਸਟਡ ਪੈਡਲਰਸ ਆ ਸਾਡੇ ਕੋਲ, ਜਿਹੜੀ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਅਤੇ ਲੋਕਾਂ ਦੀ ਫੀਡਬੈਕ ਦੇ ਮੁਤਾਬਕ ਨਸ਼ਿਆਂ ਦੇ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਆਪਾਂ ਲਗਾਤਾਰ ਕਾਰਵਾਈ ਕਰ ਰਹੇ ਹਾਂ।
ਪਰ ਸਰ, ਗਲੀ ਮੁਹੱਲਿਆਂ ਦੀ ਗੱਲ ਕਰੀਏ ਤਾਂ ਗਲੀ ਮੁਹੱਲਿਆਂ 'ਚ ਲਗਾਤਾਰ ਜਿਹੜੇ ਕਿ ਪੈਡਲਰਸ ਜਿਹੜੇ ਸਕਰੀਏ ਸੀਗੇ, ਕਿ ਉਹਨਾਂ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਕਿ ਸ਼ਿਕੰਜੇ ਕੱਸਣੇ ਸ਼ੁਰੂ ਕਰ ਦਿੱਤੇ ਗਏ ਨੇ?
ਜੀ, ਜੋ ਤੁਸੀਂ ਗੱਲ ਕਰ ਰਹੇ ਹੋ ਬਿਲਕੁਲ ਜਾਇਜ਼ ਹੈ। ਇਹ ਜਿਹੜੀ ਲੋ ਲੈਵਲ ਦੀ ਪੈਡਲਿੰਗ ਹੈ, ਜਿਸ ਤਰ੍ਹਾਂ ਗਲੀਆਂ ਮੁਹੱਲਿਆਂ 'ਚ ਕੋਈ ਛੋਟੀ ਛੋਟੇ ਕੁਆਂਟਿਟੀ 'ਚ ਵੇਚ ਰਹੇ ਆ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ, ਸਾਡੇ ਕੋਲ ਉਹਨਾਂ ਦੀ ਡਿਟੇਲ ਹੈ, ਲਿਸਟ ਹੈ, ਉਹਨਾਂ 'ਤੇ ਹੀ ਆਪਾਂ ਕੰਮ ਕਰ ਰਹੇ ਹਾਂ। ਹੁਣ ਆਪਾਂ ਹਰ ਦਿਨ ਪਰਚੇ ਦੇ ਰਹੇ ਹਾਂ ਅਤੇ ਜਿਹੜੇ ਵੀ ਇਸ ਤਰ੍ਹਾਂ ਦੇ ਬੰਦੇ ਆ, ਉਹਨਾਂ ਨੂੰ ਮੈਂ ਕਲੀਅਰਲੀ ਕਹਿ ਦੇਣਾ ਚਾਹੁੰਦਾ ਕਿ ਵੀ ਇਹ ਚੀਜ਼ ਨਾ ਕਰਨ। ਅਦਰਵਾਈਜ਼ ਅਗਰ ਉਹ ਕਰਨਾ ਚਾਹੁੰਦੇ ਆ ਤਾਂ ਫਿਰ ਪੁਲਿਸ ਉਹਨਾਂ ਨੂੰ ਛੱਡੂਗੀ ਨਹੀਂ, ਫਿਰ ਆਪਣੀ ਜਿਹੜਾ ਆਪਣੇ ਦਮ 'ਤੇ ਕੰਮ ਕਰਨ, ਕਿਉਂਕਿ ਪੁਲਿਸ ਉਹਨਾਂ ਨੂੰ ਫਿਰ ਛੱਡੂਗੀ ਨਹੀਂ।
ਕੱਲ੍ਹ ਮੰਤਰੀ ਹਰਪਾਲ ਚੀਮਾ ਹੋਣਾਂ ਦੀ ਜਿਹੜੀ ਵਿਜ਼ਿਟ ਪਠਾਨਕੋਟ 'ਚ ਹੋਈ ਹੈ, ਉਹਨਾਂ ਨੇ ਸੈਲੀ ਕੁਲੀ ਦਾ ਦੌਰਾ ਕੀਤਾ, ਤਾਂ ਉੱਥੇ ਇੱਕ ਗੱਲ ਬੜੀ ਦੇਖਣ ਨੂੰ ਮਿਲੀ ਕਿ ਛੰਨੀ ਬੇਲੀ ਦੇ ਏਰੀਏ ਤੋਂ ਜਿਹੜਾ ਕਿ ਪਠਾਨਕੋਟ 'ਚ ਜਿਹੜਾ ਨਸ਼ਾ ਆਉਂਦਾ, ਤੇ ਉਸ ਚੀਜ਼ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਕੀ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ? ਕਿਉਂਕਿ ਸਰਾਊਂਡਿੰਗ ਦਾ ਏਰੀਆ ਗੱਲ ਕਰੀਏ, ਚੱਕੀ ਪੁਲ ਤੋਂ ਕਾਫੀ ਜਿਹੜੇ ਰਸਤੇ ਨੇ ਉਸ ਪਾਸੋਂ ਜਿਹੜੇ ਪੈਂਦੇ ਨੇ ਇੱਧਰ ਨੂੰ, ਕੀ ਉਪਰਾਲੇ ਨੇ ਸਰ?
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਛੰਨੀ ਬੇਲੀ ਇਹ ਪੈਂਦਾ ਹਿਮਾਚਲ 'ਚ, ਅਤੇ ਹੁਣ ਉੱਧਰੋਂ ਅਗਰ ਪਠਾਨਕੋਟ ਕਿਸੇ ਨੇ ਆਉਣਾ ਤਾਂ ਉਹ ਚੱਕੀ ਦਾ ਪੁਲ ਪੈਂਦਾ ਆਪਣਾ ਇੱਕ ਮੇਨ, ਉੱਧਰੋਂ ਆ ਸਕਦਾ, ਜਾਂ ਉਹ ਪੂਰਾ ਕੰਡਵਾਲ ਵੱਲੋਂ ਘੁੰਮ ਕੇ ਹਰਿਆਲ ਵਾਲਾ ਪੁਲ ਉੱਧਰੋਂ ਆ ਸਕਦਾ। ਦੋਨੋਂ ਜਗ੍ਹਾ 'ਤੇ ਆਪਾਂ ਆਪਣੇ ਨਾਕੇ ਲਾਏ ਆ। ਬਟ ਇਹ 'ਚ ਪ੍ਰੋਬਲਮ ਕੀ ਆਉਂਦੀ ਹੈ ਕਿ ਇਹ ਜਿਹੜੇ ਬੰਦੇ ਹੈ, ਇਹ ਚੀਜ਼ ਲਿਆਂਦੇ ਆ ਬੜੀ ਛੋਟੀ ਕੁਆਂਟਿਟੀ 'ਚ। ਉਹ ਕੀ ਕਰਦੇ ਆ, ਕਿਤੇ ਵੀ ਆਪਣੇ ਸਰੀਰ 'ਤੇ ਕਿਤੇ ਲੁਕਾ ਸਕਦੇ ਆ ਜਾਂ ਕਿਤੇ ਵੀ ਇਸ ਤਰ੍ਹਾਂ ਬੈਗ ਬੂਗ 'ਚ ਪਾ ਲੈਂਦੇ ਆ। ਆਪਾਂ ਚੈਕਿੰਗ ਕਰ ਰਹੇ, ਉਹਦੇ ਬਾਵਜੂਦ ਵੀ ਇਹ ਬੰਦੇ ਜਿਹੜੇ ਸਨੀਕ ਆਊਟ ਹੋ ਜਾਂਦੇ ਆ। ਫਿਰ ਵੀ ਆਪਾਂ ਹੁਣ ਸਪੈਸ਼ਲ ਇਹਦੇ ਵਿੱਚ ਜਿਹੜੀ ਹੈ ਡਰਾਈਵ ਚਲਾਈ ਹੈ ਕਿ ਜਿਹੜੇ ਨਾਕੇ ਹੈ ਉਹਨਾਂ 'ਤੇ ਵੀ ਆਪਾਂ ਜਿਹੜੀ ਚੈਕਿੰਗ ਹੈ ਵਧਾਈ ਹੈ। ਇਹਦਾ ਜਿਹੜਾ ਇਨਫਲੋ ਹੈ ਥਰੂ ਚੱਕੀ ਰਿਵਰ ਵੀ ਹੈ, ਜਿਹੜੀ ਚੱਕੀ ਆਪਣੀ ਰਿਵਰ ਜਿਹੜੀ ਨਿਕਲਦੀ ਹੈ ਪਠਾਨਕੋਟ ਦੇ ਇੱਕ ਸਾਈਡ ਤੋਂ, ਉਹਦੇ ਵਿੱਚੋਂ ਵੀ ਇਹ ਕਈ ਵਾਰੀ ਆ ਜਾਂਦੇ। ਉੱਥੇ ਵੀ ਆਪਾਂ ਜਿਹੜੀ ਆਪਣੀ ਨਾਈਟ 'ਚ ਜਿਹੜੀ ਹੈ ਪੈਟਰੋਲਿੰਗ ਪਾਰਟੀਜ਼ ਭੇਜ ਰਹੇ ਹਾਂ। ਕਹਿਣ ਦਾ ਇਹ ਭਾਵ ਹੈ ਕਿ ਵੀ ਜਿਹੜੀ ਇਹਦੀ ਮੂਵਮੈਂਟ ਹੈ ਉਹਨੂੰ ਵੀ ਆਪਾਂ ਟਰੈਕ ਕਰਨ ਲਈ ਕਾਫੀ ਜਿਹੜੀ ਹੈ ਚੈਕਿੰਗ ਵਧਾਈ ਹੈ। ਇਸ ਤੋਂ ਇਲਾਵਾ ਜਿਹੜੀ ਇਨਫੋਰਸਮੈਂਟ ਹੈ, ਇਹ ਬੰਦਿਆਂ ਨੂੰ ਫੜਨਾ, ਉਹਦੇ 'ਚ ਸਾਡਾ ਸਪੈਸ਼ਲ ਫੋਕਸ ਹੈ ਕਿ ਵੀ ਉਹ ਤਾਂ ਆਪਾਂ ਕਰੀਏ, ਕਿਉਂਕਿ ਜਿਹੜੇ ਅਗਰ ਇਹ ਬੰਦੇ ਫੜੋਗੇ ਤਾਂ ਉਹ ਫਿਰ ਲਿਆਉਣ ਤੋਂ ਵੀ ਫਿਰ ਜਿਹੜੇ ਆ ਉਹ ਗੁਰੇਜ਼ ਕਰਨਗੇ।
ਸਰ, ਜੇਕਰ ਪੈਡਲਰਸ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇਖਿਆ ਗਿਆ ਸੀ ਪਠਾਨਕੋਟ 'ਚ ਕਈ ਅਜਿਹੇ ਜਿਹੜੇ ਨਸ਼ਾ ਤਸਕਰ ਸੀਗੇ ਜਾਂ ਪੈਡਲਰ ਸੀਗੇ, ਉਹਨਾਂ ਦੀ ਜਿਹੜੀਆਂ ਪ੍ਰੋਪਰਟੀਜ਼ ਫਰੀਜ਼ ਕੀਤੀਆਂ ਗਈਆਂ ਸੀ। ਤਾਂ ਜਿੱਦਾਂ ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਤੋੜਨ ਦੇ ਵੀ ਜਿਹੜੇ ਆਰਡਰ ਆ ਰਹੇ ਨੇ, ਬੁਲਡੋਜ਼ਰ ਚੱਲ ਰਹੇ ਨੇ, ਤੇ ਕੀ ਪਠਾਨਕੋਟ 'ਚ ਵੀ ਕੋਈ ਸ਼ਾਰਟ ਲਿਸਟ ਇਹੋ ਜਿਹੇ ਜਿਹੜੇ ਪੈਡਲਰਸ ਕੀਤੇ ਗਏ ਨੇ?
ਜੀ, ਪਹਿਲੇ ਤਾਂ ਮੈਂ ਕਹਿ ਦੇਣਾ ਚਾਹੁੰਦਾ ਕਿ ਪ੍ਰੋਪਰਟੀ ਫਰੀਜ਼ਿੰਗ ਅਤੇ ਡੈਮੋਲੀਸ਼ਨ ਅਲੱਗ-ਅਲੱਗ ਚੀਜ਼ਾਂ। ਜਿਹੜੀ ਪ੍ਰੋਪਰਟੀ ਫਰੀਜ਼ਿੰਗ ਹੈ NDPS act 'ਚ, ਉਹਦੇ 'ਚ ਕੀ ਹੁੰਦਾ, ਪ੍ਰੋਪਰਟੀ ਫਰੀਜ਼ ਹੋ ਜਾਂਦੀ ਹੈ, ਉਹਦੇ ਬਾਅਦ ਉਹਦਾ ਕੇਸ ਚੱਲਦਾ ਅਤੇ ਉਹ ਅੱਗੇ ਫਰਦਰ ਜੋ ਡਿਸਾਈਡ ਹੁੰਦਾ ਉਹ ਹੁੰਦਾ। ਜਿਹੜੀ ਪ੍ਰੋਪਰਟੀ ਡੈਮੋਲੀਸ਼ਨ ਹੈ, ਡੈਮੋਲੀਸ਼ਨ ਦੇ ਕੇਸ 'ਚ ਕੀ ਹੈ, ਜਿਨ੍ਹਾਂ ਨੇ ਬੇਸਿਕਲੀ ਪ੍ਰੋਪਰਟੀ ਆਪਣੀ ਬਣਾਈ ਹੈ, ਕੋਈ ਉਹਨਾਂ ਨੇ ਬਿਲਡਿੰਗ ਬਾਏ ਲੋਜ਼ ਨਹੀਂ ਫੋਲੋ ਕੀਤੇ ਜਾਂ ਹੋਰ ਕੋਈ ਉਹਨਾਂ ਦੀ ਪ੍ਰੋਪਰਟੀ ਨੂੰ ਲੈ ਕੇ ਦਿੱਕਤ ਹੈ, ਜਨਰਲੀ ਉਹਨਾਂ ਦੀ ਪ੍ਰੋਪਰਟੀ 'ਚ ਡਿਮੋਲਿਸ਼ ਹੁੰਦੀ ਹੈ। ਬਟ ਜਿਹੜੇ ਨਸ਼ਾ ਤਸਕਰ ਲੋਕ ਜਿਹੜੇ ਇਸ ਕੇਸ 'ਚ ਇਹਨਾਂ ਚੀਜ਼ਾਂ 'ਚ ਇਨਵੋਲਵ ਹੈ, ਨਾਰਕੋਟਿਕਸ ਦੀ ਸੇਲ 'ਚ, ਅਤੇ ਸਾਨੂੰ ਲੱਗਦਾ ਕਿ ਵੀ ਇਹ ਜਿਹੜੀ ਪ੍ਰੋਪਰਟੀ ਹੈ ਉਹਨੇ ਆਪਣੀ ਜਿਹੜੀ ਹੈ ਨਸ਼ਿਆਂ ਨੂੰ ਵੇਚ ਕੇ ਬਣਾਈ ਹੈ, ਉਹਦੇ ਵਿੱਚ ਦੇਖੋ ਆਪਾਂ ਐਜ਼ ਅ ਪੁਲਿਸ ਔਰਗਨਾਈਜੇਸ਼ਨ ਆਪਾਂ ਉਹਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਜਿੰਨੇ ਵੀ ਆਪਾਂ ਕੋਈ ਆਇਡੈਂਟੀਫਾਈ ਕੀਤੀਆਂ ਬਿਲਡਿੰਗਸ, ਉਹਦੇ ਉੱਪਰ ਆਪਾਂ ਆਪਣੀ ਰੈਕਮੈਂਡੇਸ਼ਨ ਜਿਹੜੀ ਹੈ ਮੁਤੱਲਕ ਡਿਪਟੀ ਕਮਿਸ਼ਨਰ ਜਿਹੜੇ ਪਠਾਨਕੋਟ, ਉਹਨਾਂ ਨੂੰ ਆਪਾਂ ਭੇਜ ਦਿੱਤੀ ਹੈ। ਉਹਦੇ ਉੱਪਰ ਜਿਹੜਾ ਫਰਦਰ ਐਕਟ ਕਰਨਾ ਉਹਨਾਂ ਵੱਲੋਂ ਹੋਊਗਾ, ਬਟ ਉਹਨਾਂ ਨੇ ਵੀ ਆਪਣਾ ਜਿਹੜਾ ਇਹਦੇ ਵਿਦਇਨ ਲਾਅ ਦੇਖ ਕੇ ਕਰਨਾ ਕਿ ਕਿਹੜੀ ਜਿਹੜੀ ਪ੍ਰੋਪਰਟੀ ਹੈ ਕਿ ਵੀ ਉਹਦੇ ਉੱਪਰ ਕਾਰਵਾਈ ਕੀਤੀ ਜਾਣੀ ਬਣਦੀ ਹੈ। ਉਹ ਫਿਰ ਜਦੋਂ ਸਾਡੇ ਕੋਲ ਉਹ ਅਪਰੂਵ ਹੋ ਕੇ ਆ ਜਾਊਗੀ ਅਤੇ ਜੋ ਪੁਲਿਸ ਦੀ ਉਹਦੇ ਉੱਪਰ ਬਣਦੀ ਸਪੋਰਟ ਆਪਾਂ ਨਾਲ ਦੇਵਾਂਗੇ ਅਤੇ ਉਹਨਾਂ ਦੇ ਜਿਹੜੀ ਪ੍ਰੋਪਰਟੀ ਹੈ ਉਹ ਡਿਮੋਲਿਸ਼ ਵੀ ਹੋਊਗੀ, ਬਟ ਹੋਊਗੀ ਐਜ਼ ਪਰ ਲਾਅ। ਅਤੇ ਪਠਾਨਕੋਟ 'ਚ ਵੀ ਆਪਾਂ ਇਸ ਤਰ੍ਹਾਂ ਦੀ ਲਿਸਟ ਫੋਰਵਰਡ ਕੀਤੀ ਹੈ। ਅੱਗੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਇਹਦੇ ਉੱਪਰ ਕਰ ਰਹੇ ਕੰਮ, ਜਦੋਂ ਉਹਨਾਂ ਵੱਲੋਂ ਡਾਇਰੈਕਸ਼ਨ ਆ ਜਾਏਗੀ ਤਾਂ ਆਪਾਂ ਉਹ ਵੀ ਕਾਰਵਾਈ ਕਰਾਂਗੇ।
ਸਰ, ਦੇਖਿਆ ਜਾਂਦਾ ਕਿ ਇਹਨਾਂ ਡਰੱਗਸ ਪੈਡਲਰਸ ਵੱਲੋਂ ਨਾ ਛੋਟੇ ਛੋਟੇ ਜਿਹੜੇ ਬੱਚੇ ਆ ਅੱਗੇ ਰੱਖੇ ਹੋਏ ਸਪਲਾਈ ਦੇ ਲਈ, ਚਾਹੇ ਮੰਨ ਲਓ ਕਿ ਇੱਕ ਬੰਦਾ ਮੇਨ ਹੈਗਾ, ਉਹਨੇ ਅੱਗੇ ਛੋਟੇ ਬੱਚੇ ਰੱਖੇ ਨੇ, ਉਹਨਾਂ ਥਰੂ ਜਿਹੜੇ ਕਿ ਸਪਲਾਈ ਕਰਵਾਉਂਦੇ ਨੇ, ਉਸ ਚੀਜ਼ ਨੂੰ ਰੋਕਣ ਲਈ ਕੀ ਕੀਤਾ ਜਾ ਰਿਹਾ? ਚਾਹੇ ਸਕੂਲਸ ਦੀ ਗੱਲ ਕਰੀਏ, ਕਾਲਜਸ ਦੀ ਗੱਲ ਕਰੀਏ, ਉਸ ਚੀਜ਼ ਨੂੰ ਰੋਕਣ ਲਈ ਕੀ ਕਰੋਗੇ?
ਜੀ, ਇਸ ਤਰ੍ਹਾਂ ਜਿਹੜੀ ਤੁਸੀਂ ਗੱਲ ਕਹੀ ਹੈ, ਬੇਸਿਕਲੀ ਇਹ ਇੱਕ ਅਵੇਅਰਨੈਸ ਦੀ ਗੱਲ ਹੈ। ਉਹਦੇ ਵਿੱਚ ਜਿਹੜੀ ਪੁਲਿਸ ਹੈ ਉਹ ਤਾਂ ਸਕੂਲ 'ਚ ਜਾ ਕੇ, ਮੁਹੱਲਿਆਂ 'ਚ ਜਾ ਕੇ, ਮੀਟਿੰਗਸ ਦੇ ਥਰੂ ਵੀ ਇਹ ਆਪਾਂ ਕੰਮ ਕਰ ਰਹੇ ਹਾਂ। ਇਹਦੇ ਵਿੱਚ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਹੈ ਉਹ ਵੀ ਆਪਣਾ ਰੋਲ ਇਹ 'ਚ ਅਦਾ ਕਰ ਰਹੀ ਹੈ। ਬੇਸਿਕਲੀ ਤਾਂ ਦੇਖੋ, ਜਿਹੜੇ ਛੋਟੇ ਬੱਚੇ ਇਹਦੇ 'ਚ ਲੱਗ ਰਹੇ ਉਹਨਾਂ ਨੂੰ ਤਾਂ ਸਮਝਾਉਣ ਦੀ ਲੋੜ ਹੈ ਜਾਂ ਉਹਨਾਂ ਨੂੰ education ਦੇਣ ਦੀ ਲੋੜ ਹੈ ਕਿ ਵੀ ਇਹ ਜਿਹੜਾ ਕੰਮ ਹੈ ਮਾੜਾ, ਇਹ 'ਚ ਨਾ ਪਵੋ। ਅਤੇ ਸਾਡੇ ਕੋਲ ਜਿਹੜਾ ਬੜਾ ਵੱਡਾ ਤਬਕਾ ਉਹ ਐਡਿਕਟਸ ਦਾ ਵੀ ਹੈ, ਜਿਹੜੇ ਨਸ਼ਿਆਂ 'ਤੇ ਲੱਗ ਚੁੱਕੇ ਆ। ਉਹਨਾਂ ਲਈ ਵੀ ਸਾਨੂੰ ਇੱਕ ਰੀਹੈਬਲੀਟੇਸ਼ਨ ਪ੍ਰੋਗਰਾਮ ਦੇ ਅੰਡਰ ਉਹਨਾਂ ਨੂੰ ਜਿੱਦਾਂ ਹੋਸਪਿਟਲ 'ਚ ਜਿਹੜੇ ਰੀਹੈਬਲੀਟੇਸ਼ਨ ਸੈਂਟਰਸ ਆ ਉਹਨਾਂ 'ਤੇ ਜਮ੍ਹਾਂ ਕਰਾਉਣਾ ਜਾਂ ਉਹਨਾਂ ਨੂੰ ਜਿਹੜੀ ਓਟ ਸੈਂਟਰ ਤੋਂ ਮੈਡੀਸਿਨ ਮਿਲਦੀ ਹੈ ਉਹਨਾਂ 'ਤੇ ਲਗਾਉਣਾ, ਤਾਂ ਕਿ ਉਹ ਜਿਹੜਾ ਉਹ ਇੱਕ ਗ੍ਰੈਜੂਅਲੀ ਇਹ ਨਸ਼ਾ ਜਿਹੜਾ ਛੱਡ ਦੇਣ, ਉਹ ਵੀ ਕਰਨ ਦੀ ਲੋੜ ਹੈ। ਉਹ 'ਚ ਆਪਾਂ ਵੀ ਕੰਮ ਕਰ ਰਹੇ ਹਾਂ, ਸਿਵਲ ਐਡਮਿਨਿਸਟ੍ਰੇਸ਼ਨ ਵੀ ਕੰਮ ਕਰ ਰਹੀ ਹੈ। ਅਤੇ ਸਾਡਾ ਹੋਲਿਸਟਿਕਲੀ ਇਹੀ ਇਹਦੇ 'ਚ ਵਿਊ ਹੈ ਕਿ ਜਿਹੜੇ ਐਡਿਕਟਸ ਹੈ ਜਾਂ ਜਿਹੜੇ ਨਵੇਂ ਲੜਕੇ ਇਹ 'ਚ ਲੱਗੇ ਆ ਉਹਨਾਂ ਨੂੰ ਇਹ ਤੋਂ ਛੁਡਾਇਆ ਜਾਏ ਅਤੇ ਜਿਹੜੇ ਪੈਡਲਰ ਜਿਹੜੇ ਵੇਚ ਰਹੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਠੀਕ, ਧੰਨਵਾਦ। ਤਾਂ ਬਿਲਕੁਲ ਪਠਾਨਕੋਟ ਦੇ ਵਿੱਚ ਵੀ ਲਗਾਤਾਰ ਜਿਹੜੀਆਂ Drug Peddlers ਦੇ ਉੱਤੇ ਜਿਹੜੀਆਂ ਕਾਰਵਾਈਆਂ ਪੁਲਿਸ ਵੱਲੋਂ ਜਿਹੜੀ ਸ਼ੁਰੂ ਕਰ ਦਿੱਤੀਆਂ ਗਈਆਂ, ਤਾਂ ਸਖਤ ਚੇਤਾਵਨੀ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾ ਰਹੀ ਕਿ ਇਸ ਤਰ੍ਹਾਂ ਦੇ ਜਿਹੜੇ ਘਿਨੌਣੇ ਕੰਮ ਨੇ ਉਹਨਾਂ ਨੂੰ ਜਿਹੜਾ ਛੱਡ ਦਿੱਤਾ ਜਾਏ, ਤਾਂ ਕਿ ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਹੈ ਪਠਾਨਕੋਟ ਪੁਲਿਸ ਵੱਲੋਂ ਜਿਹੜੀ ਹੈ ਨੇਪਰੇ ਚਾੜ੍ਹਨ ਦੇ ਜਿਹੜੇ ਪੂਰੇ ਜਿਹੜੇ ਉਪਰਾਲੇ ਜਿਹੜੇ ਸਖਤ ਤਰੀਕੇ ਦੇ ਨਾਲ ਜਿਹੜੇ ਕੀਤੇ ਜਾ ਰਹੇ ਨੇ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ।